ਲੁਧਿਆਣਾ ਪੁਲਿਸ ਨੇ ਦਲਿਤ ਲੜਕੀ ਦੇ ਕਤਲ ਦੀ ਗੁੱਥੀ ਨੂੰ ਸੁਲਝਾਉਂਦੇ ਹੋਏ ਮਨੋਜ ਕੁਮਾਰ ਨਾਂ ਦੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਮ੍ਰਿਤਕਾ ਤੇ ਮਨੋਜ ਕੁਮਾਰ 'ਚ ਪ੍ਰੇਮ ਸੰਬੰਧ ਸਨ, ਜਿਸ ਕਾਰਨ ਮ੍ਰਿਤਕਾ ਗਰਭਵਤੀ ਹੋ ਗਈ। ਉਸ ਵੱਲੋਂ ਮਨੋਜ ਕੁਮਾਰ ਤੇ ਵਿਆਹ ਲਈ ਦਬਾਅ ਬਣਾਇਆ ਜਾ ਰਿਹਾ ਸੀ, ਜਿਸ ਤੋਂ ਤੰਗ ਆ ਕੇ ਮਨੋਜ ਨੇ ਉਸ ਦਾ ਕਤਲ ਕਰ ਦਿੱਤਾ।
ਕਿ ਹਲੇ ਚੌਥੀ ਫਲੋਰ ਤੇ ਪਹੁੰਚੀ ਸੀ, ਇਹਨੇ ਨੀਚੇ ਜਦ ਦੇਖਿਆ ਵੀ ਲਿਫਟ ਚੌਥੀ ਮੰਜ਼ਿਲ ਤੇ ਜਾ ਕੇ ਰੁਕ ਗਈ ਤੇ ਇਹ ਵੀ ਪਿੱਛੇ ਹੀ ਚਲਾ ਗਿਆ ਚੌਥੀ ਮੰਜ਼ਿਲ ਤੇ ਜਾ ਕੇ। ਉੱਥੇ ਪਹਿਲਾਂ ਇਹਨਾਂ ਦੀ ਗੱਲਬਾਤ ਸ਼ੁਰੂ ਹੋਈ। ਗੱਲਬਾਤ ਦੇ ਦੌਰਾਨ ਬੱਚੇ ਨੂੰ ਲੈ ਕੇ ਇਹਨਾਂ ਦੀ ਤਕਰਾਰ ਵੱਧ ਗਈ। ਬਾਂਹ ਮਰੋੜੀ ਲੜਕੀ ਦੀ, ਬਾਂਹ ਮਰੋੜ ਕੇ ਦੀਵਾਰ ਨਾਲ ਪਟਕਿਆ ਉਹਦਾ ਸਿਰ, ਜਿਸ ਦੇ ਬਲੱਡ ਸਪੌਟਸ ਵੀ ਉਸ ਦੀਵਾਰ ਤੇ ਆਏ ਨੇ ਫਲੈਟ ਦੇ ਵਿੱਚ। ਉਸ ਤੋਂ ਬਾਅਦ ਉਹਨੂੰ ਪਟਕ ਕੇ ਨੀਚੇ ਮਾਰਿਆ ਤੇ ਜਿਹਦੇ ਨਾਲ ਇੰਜਰੀਜ਼ ਆਈਆਂ ਉਹਦੀ ਬਾਡੀ ਪਾਰਟਸ ਤੇ। ਫਿਰ ਉਹਦੇ ਲੱਤਾਂ ਮਾਰੀਆਂ ਗਈਆਂ ਚੈਸਟ ਦੇ ਵਿੱਚ, ਪੇਟ ਦੇ ਵਿੱਚ, ਐਂਡ ਕੋਈ ਤਿੱਖੀ ਚੀਜ਼ ਉੱਥੇ ਮਿਲੀ ਸੀ ਜਿਹੜੀ ਉਹਦੇ ਗਲੇ ਵਿੱਚ ਇਹਨੇ ਮਾਰੀ ਹੈ। ਇਹ ਸਾਰੀਆਂ ਚੀਜ਼ਾਂ ਦੀ ਰਿਕਵਰੀ ਹੋਈ ਹੈ। ਪ੍ਰੈਗਨੈਂਸੀ ਦੌਰਾਨ ਸਾਨੂੰ ਫੀਟਸ ਮਿਲਿਆ, ਉਹਦੇ ਨਾਲ ਮੈਚ ਕਰਾ ਕੇ ਜਿਹੜੇ ਕਮਰੇ ਦੇ ਵਿੱਚੋਂ ਬਲੱਡ ਸਪੌਟਸ ਮਿਲੇ ਨੇ, ਉਹਨਾਂ ਦਾ ਮਿਲਾਨ ਜਿਹੜੇ ਵਾਰਦਾਤ ਪਰਚਾ ਸਾਡੇ ਤੋਂ ਮੌਕੇ ਤੋਂ ਬਰਾਮਦ ਹੋਏ ਆ ਲੜਕੀ ਦੇ ਡਿਸੀਜ਼ਡ ਦੇ, ਉਹਨਾਂ ਨਾਲ ਮਿਲਾਨ ਕਰਾਇਆ ਜਾਵੇਗਾ ਔਰ ਕੁਝ ਬਾਲ ਜੋ ਸਾਨੂੰ ਕਮਰੇ ਚੋਂ ਮਿਲੇ ਆ, ਉਹਨਾਂ ਦਾ ਵੀ ਮਿਲਾਨ, ਲੜਕੀ ਦੇ ਜਿਹੜੇ ਬਾਲ ਅਸੀਂ ਸੈਂਪਲ ਦੇ ਤੌਰ ਤੇ ਰੱਖੇ ਸੀ, ਸਾਰਾ DNA test ਕਰਾ ਕੇ ਤੇ ਇਹਨੂੰ ਟੈਕਨੀਕਲੀ ਤੌਰ ਤੇ ਵੀ ਐਵੀਡੈਂਸ ਤੋਂ ਇਹਨੂੰ ਮਜ਼ਬੂਤ ਕਰਕੇ ਅੱਗੇ ਲੈ ਕੇ ਜਾਵਾਂਗੇ।
ਪੁਲਿਸ ਨੇ ਦੋਸ਼ੀ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਤੋਂ ਹਰਦੀਪ ਚੋਪੜਾ, Jagbani ਟੀਵੀ।